ਅਸੀਂ ਭਾਈ ਤੁਰਨ ਲੱਗੇ ਹੁਣ ਬੜੀ ਭੈਣ ਕੋਲ ਨੂੰ ਸੰਧਾਰਾ ਲੈ ਕੇ। ਪੀਪਾ ਤੁਹਾਨੂੰ ਪਤਾ ਹੀ ਆ, ਸਾਡਾ ਪੀਪਾ ਆਇਆ ਵਾ ਇਹ ਮਾਣੇ ਮਾਜਰੇ ਤੇ, ਸ਼੍ਰੀ ਚਮਕੌਰ ਸਾਹਿਬ ਕੋਲ ਮਾਣੇ ਮਾਜਰਾ ਪਿੰਡ ਆ, ਉੱਥੋਂ ਅਸੀਂ ਪੀਪਾ ਇਹ ਕਹਿ ਲਓ ਵੀ ਡਾਕਾ ਮਾਰ ਕੇ ਲੈ ਕੇ ਆਏ ਹੋਏ ਆ।
ਸ਼੍ਰੀ ਚਮਕੌਰ ਸਾਹਿਬ।
ਤੇ ਇਹ ਭਾਈ ਪੀਪਾ ਮਾਮਾ ਜੀ ਲੈ ਕੇ ਆਏ ਤੇ ਮਾਲਾ ਪਿੰਡ ਸਹੁਰੇ ਵਾਲੀ ਫੈਮਿਲੀ ਕੋਲ ਸੰਧਾਰਾ ਆਇਆ ਤਾਂ, ਤੇ ਕੁਦਰਤੀ ਹੁਣ ਅਸੀਂ ਵੀ ਉੱਥੇ ਗਏ ਹੋਏ ਤੇ ਮੈਂ ਜੈਸਮੀਨ ਕਹਿੰਦੀ ਭਾਈ ਮਾਮੇ ਪੀਪਾ ਮੈਂ ਵੀ ਇਹੀ ਲੈ ਕੇ ਜਾਣਾ।
ਸੰਧਾਰਾ ਲੈ ਕੇ ਤੁਰਨ ਲੱਗੇ ਹੋ, ਤੁਰੋ ਫਿਰ, ਤੁਸੀਂ ਤਾਂ ਗੱਲਾਂ ਮਾਰਨ ਬਹਿ ਗਏ, ਇੰਨਾ ਟਾਈਮ ਗੱਲਾਂ 'ਚ ਹੀ ਕੱਢਤਾ। ਮੁਛੜਾ ਪੀਪੇ ਬਾਰੇ ਨਾ ਦੱਸ, ਇਹ ਤਾਂ ਸਾਰਿਆਂ ਨੂੰ ਪਤਾ ਏ ਕਿੱਥੋਂ ਆਇਆ ਏ, ਤੈਨੂੰ ਦੱਸਣ ਦੀ ਲੋੜ ਨਹੀਂ। ਨਾਲੇ ਇੰਨੀ ਜ਼ੋਰ ਕੇ ਹੱਥ ਮਾਰ ਕੇ ਕਿਉਂ ਦੱਸ ਰਿਹਾ? ਜੇ ਦੱਸਣਾ ਆਰਾਮ ਨਾਲ ਦੱਸ ਦੇ। ਡਾਕਾ ਨਹੀਂ ਮਾਰ ਕੇ ਲੈ ਕੇ ਆਏ, ਡਾਕਾ ਮਾਰਨਾ ਤਾਂ ਕੁਝ ਹੋਰ ਹੁੰਦਾ ਏ, ਤੁਸੀਂ ਤਾਂ ਮੰਗ ਕੇ ਲੈ ਕੇ ਆਏ ਹੋ। ਅੱਜ ਫਿਰ ਦੱਸੇ ਦਿੱਤਾ ਪੀਪੇ ਬਾਰੇ, ਜੇ ਦੱਸਣ ਲੱਗੇ ਸੀ ਫਿਰ ਚੰਗੀ ਤਰ੍ਹਾਂ ਦੱਸ ਦਿੰਦੇ। ਸੱਚ ਬੋਲ, ਮਾਮਾ ਜੀ ਨਹੀਂ ਲੈ ਕੇ ਆਏ, ਉਹਦੇ ਸਹੁਰੇ ਲੈ ਕੇ ਆਏ ਸੀ, ਫਿਰ ਉਹ ਤੇਰੇ ਸਹੁਰਿਆਂ ਨੂੰ ਲਿਆਇਆ, ਤੂੰ ਆਪਣੀਆਂ ਨਣਦਾਂ ਕੋਲ ਲੈ ਗਿਆ। ਡੱਡ ਤਾਂ ਮੰਗਤੀ ਆ, ਮੰਗ ਕੇ ਚੀਜ਼ਾਂ ਲੈ ਲੈਂਦੀ ਆ, ਵੀਡੀਓ 'ਚ ਦਿਖਾਵਾ ਵੀ ਕਰਨਾ ਏ, ਆਪਣੇ ਪੈਸਿਆਂ ਨਾਲ ਨਹੀਂ ਦੂਜਿਆਂ ਦੇ ਨਾਲ।
ਪੀਪਾ ਕਿਉਂਕਿ ਸਜਾਇਆ ਵਾ ਬਹੁਤ ਸੋਹਣਾ ਹਨਾ, ਇੱਕ ਨੰਬਰ ਪੀਪਾ।
ਪੀਪਾ ਫ੍ਰੀ ਵੀ ਹੋ ਗਿਆ ਸੀਗਾ, ਇਸ ਕਰਕੇ ਫਿਰ ਮਾਮਾ ਜੀ ਕਹਿੰਦੇ ਲੈ ਜਾਓ।
ਸਜਾਇਆ ਵਿਆ ਤਾਂ ਏ, ਤੇਰੇ ਮਾਮੇ ਨੇ ਕਹਿ ਕੇ ਮੰਗਵਾਇਆ ਸੀ ਕਿ ਸਜਾ ਕੇ ਲੈ ਕੇ ਆਇਓ, ਫ੍ਰੀ ਹੋਇਆ ਤਾਂ ਇਦਾਂ ਕਹਿ ਰਹੀ ਹੈ ਜਿਵੇਂ ਸਾਰੇ ਪਿੰਡ ਵਾਲੇ ਇਹਦੇ 'ਚ ਸੰਧਾਰਾ ਲੈ ਕੇ ਜਾਂਦੇ ਸੀ।
ਤੇ ਹੁਣ ਅਸੀਂ ਭਾਈ ਤਿਆਰੀ ਖਿੱਚ ਲਈ। ਮੰਮੀ ਕਹਿੰਦੇ ਤੇ ਮੰਮੀ ਅੱਜ ਧੋਖਾ ਦੇ ਗਈ ਥੋੜਾ ਥੋੜਾ, ਕਹਿੰਦੀ ਮੇਰਾ ਸਿਰ ਦੁਖਦਾ, ਮੈਂ ਉਰੇ ਹੀ ਰਹਿਣਾ। ਮੈਂ ਕਿਹਾ ਮੰਮੀ ਨਾਲ ਚੱਲ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਧੋਖਾ ਦੇਣਾ
ਮੰਮੀ ਬਗੈਰ ਅਸੀਂ ਕਾਹਦੇ ਜੋਗੇ।
ਤਾਂ ਹੀ ਤਾਂ ਕਹਿੰਦੀ ਆ ਮੰਮੀ
ਇਹ ਕਹਿੰਦੀ ਗੱਲ ਕਿ ਮੈਂ ਕਿਹਾ ਅੱਜ ਆਇਓ ਤੁਸੀਂ।
ਬੁਲਾਓ ਭਾਈ ਤੁਸੀਂ ਵੀ ਸਤਿ ਸ੍ਰੀ ਅਕਾਲ।
ਭਾਈ ਧੋਖਾ ਦੇਊਗੀ।
ਡੱਡ ਤੂੰ ਵੀ ਤਾਂ ਤੇ ਤੇ ਕਰਦੀ ਆ, ਜਦ ਮੁੱਛੜ ਕਹਿੰਦਾ ਉਦੋਂ ਤੂੰ ਮਜ਼ਾਕ ਉਡਾਉਂਦੀ ਆ, ਇਦਾਂ ਕਿਉਂ? ਤੇਰੀ ਮੰਮੀ ਧੋਖਾ ਤਾਂ ਦੇਗੀ ਜਿਹੜਾ ਤੂੰ ਉੱਥੇ ਜਾ ਕੇ ਜਲੂਸ ਕੱਢਿਆ। ਤੇਰੀ ਨਣਦ ਤੇਰੀ ਮੰਮੀ ਨੂੰ ਹੀ ਕਹਿ ਸਕਦੀ ਹੈ, ਤੈਨੂੰ ਤਾਂ ਕਹਿ ਨਹੀਂ ਸਕਦੀ ਜਿਹੜਾ ਤੂੰ ਉੱਥੇ ਜਾ ਕੇ ਡਰਾਮਾ ਕੀਤਾ। ਉਹਨੇ ਕਹਿਤਾ ਹੋਣਾ ਤਾਂ ਤੇਰੀ ਮੰਮੀ ਮਨਾ ਕਰਦੀ ਸੀਗੀ, ਅੱਜ ਫੇਰ ਜਾਣਾ ਫੇਰ ਇਦਾਂ ਹੀ ਕਰੂ। ਪਹਿਲਾਂ ਡੱਡ ਪੰਪ ਦਿੰਦੀ ਸੀ, ਅੱਜ ਮੁੱਛੜ ਦੇਈ ਜਾਂਦਾ, ਪੰਪ ਦੇ ਦੇ ਕੇ ਨਾਲ ਲਈ ਗਏ।
ਹਾਂ, ਇੱਕ ਗੱਲ ਧੰਨਵਾਦ ਹੈ ਜੀ ਤੁਹਾਡਾ ਬਹੁਤ ਬਹੁਤ। ਤੁਸੀਂ ਭਾਈ ਜਿਹੜੀ ਵੀਡੀਓ ਅਸੀਂ ਦੀਦੀ ਦੀ ਪਾਈ ਸੀ ਉਹਨੂੰ ਬਹੁਤ ਵਧੀਆ ਪਿਆਰ ਦਿੱਤਾ ਤੁਸੀਂ ਬਹੁਤ ਜ਼ਿਆਦਾ।
ਪਿਆਰ ਤਾਂ ਦੇਣਾ ਹੀ ਸੀ, ਥੰਬਨੇਲ ਹੀ ਤੁਸੀਂ ਨੇ ਇਦਾਂ ਦਾ ਲਾਇਆ ਸੀ, ਪਤਾ ਨਹੀਂ ਕੀ ਹੋ ਗਿਆ। ਲੋਕਾਂ ਦਾ ਬਹੁਤ ਸੋਹਣਾ ਫੁੱਦੂ ਖਿੱਚਿਆ, ਪਈ ਘਰੇ ਸੀ ਫੋਟੋ ਹਸਪੀਟਲ ਦੀ ਲਾਤੀ।
ਨਾ ਡੱਬਾ ਉਹ ਨਾਲ ਭੇਜਣਾ ਰੱਖੜੀਆਂ ਦੇ।
ਇਹਨਾਂ ਦੇ ਭੇਜਦੇ ਆ
ਸੁੰਨੀ ਰੱਖੜੀ ਥੋੜਾ ਨਾ ਖਾਲੀ।
ਓਹੋ,
ਲੈ ਕੇ ਤਾਂ ਵੈਸੇ ਭਾਈ ਨੂੰ ਆਪਾਂ ਵੀ ਜਾਂਦੇ ਆ।
ਗੱਲ ਪਤਾ ਕਿਆ ਏ, ਮੈਂ ਡੱਬੇ ਕਰਕੇ ਨਹੀਂ ਉਹ ਕਰਦਾ, ਜੇ 3-4 ਦਿਨ ਲੱਗ ਗਏ ਹੁਣ ਤਾਂ ਉਹ ਗਰਮੀ ਪਤਾ ਕਿੰਨੀ।
ਨਾ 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 ਨਾ
ਭੇਜਣੀ ਇਹੋ ਜਿਹੀ ਚੀਜ਼ ਆ ਵੀ ਜਿਹੜੀ ਖਰਾਬ ਨਾ ਹੋਵੇ।
ਡੱਡ ਦੀ ਵੀ ਸੁਣ ਲੋ, ਕਹਿੰਦੀ ਇਹਨਾਂ ਦੇ ਭੇਜਦੇ ਆ, ਇਹ ਕੁੱਬੀ ਸਾਰੇ ਕਿਤੇ ਹੀ ਭੇਜਦੇ ਆ ਰੱਖੜੀਆਂ ਨਾਲ ਡੱਬੇ, ਇਕੱਲੇ ਇਹਨਾਂ ਦੇ ਥੋੜੀ ਭੇਜਦੇ ਆ। ਮੁੱਛੜਾ ਤੂੰ ਡੱਬੇ ਕਰਕੇ ਹੀ ਕਰਦਾ ਕਿ ਹੁਣ ਡੱਬਾ ਲੈ ਕੇ ਦੇਣਾ ਪੈਣਾ, ਜੇ 3-4 ਦਿਨ ਲੱਗ ਜਾਣਗੇ ਫਿਰ ਤੂੰ ਪੈਸੇ ਭੇਜ ਦੇ, ਡੱਬਾ ਉੱਥੋਂ ਲੈ ਲੂ।
ਇਹ ਭਾਈ ਬਿਸਕੁਟ ਵੀ ਹਜੇ ਲੈਣੇ ਆ ਆਪਾਂ ਨੇ, 2 ਕਿਲੋ ਆਪਾਂ ਕਰ ਲੈਂਦੇ ਆ ਬਿਸਕੁਟ ਹਨਾ।
ਬਿਸਕੁਟ ਸਾਡੇ ਨੱਠ ਭੱਜ ਜੀ ਕਰਕੇ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ। ਚਲੋ ਗਾਹਾਂ ਦੀ ਵਾਰ ਸਹੀ।
ਇਹ ਪਾਗਲਾਂ ਦੇ ਕੰਮ ਦੇਖ ਲਓ, ਬਿਸਕੁਟ ਤਾਂ ਉਦੋਂ ਲੈਣ ਲੱਗਿਆ ਜਦ ਚੱਲੇ ਆ, ਖਾਲੀ ਪੀਪਾ ਧਰ ਰੱਖਿਆ ਸੀ ਅੱਗੇ। ਮੁੱਛੜਾ ਬਸ 2 ਕਿਲੋ ਬਿਸਕੁਟ, ਪੀਪਾ ਤਾਂ ਇੰਨਾ ਵੱਡਾ ਚੱਕਿਆ ਵਿਆ, ਉਹਨੂੰ ਪੂਰਾ ਤਾਂ ਭਰ ਕੇ ਲੈ ਜਾਂਦੇ। ਜਿਹਨੂੰ ਪਹਿਲਾਂ ਸੰਧਾਰਾ ਦੇ ਕੇ ਆਏ ਉਹਦੇ ਬਾਰੇ ਤਾਂ ਕਹਿਤਾ ਸੀ ਉਹਨਾਂ ਦੇ ਰਿਵਾਜ ਨਹੀਂ, ਇੰਨੇ ਬਿਸਕੁਟ ਕਿੱਥੇ ਵੰਡਣੇ ਆ, ਤਾਂ ਅਸੀਂ ਥੋੜੇ ਜਿਹੇ ਲਏ ਆ। ਇਹਨਾਂ ਦੇ ਵੀ 2 ਕਿਲੋ ਲੈ ਕੇ ਚੱਲੇ ਹੋ, ਪੂਰਾ ਪੀਪਾ ਤਾਂ ਭਰ ਕੇ ਲੈ ਜਾਂਦੇ ਕਿ ਇਹਨਾਂ ਦੇ ਵੀ ਰਿਵਾਜ ਨਹੀਂ। ਸਾਲੇ ਉਦੀਆਂ ਕਹਿੰਦੇ ਰਹਿੰਦੇ ਆ, ਉਹਨਾਂ ਦੇ ਰਿਵਾਜ ਨਹੀਂ, ਨੀਤ ਆਪਣੀ ਨਹੀਂ ਕਰਦੀ ਜ਼ਿਆਦਾ ਦੇਣ ਦੀ।
ਪਹੁੰਚ ਗਏ ਦੀਦੀ ਹੋਰਾਂ ਦੇ ਪਿੰਡ ਹੈ। ਹੁਣ ਦੇਖਦੇ ਆਂ ਦੀਦੀ ਸਾਡੀ।
ਦੀਦੀ ਸਾਡੀ।
ਦੀਦੀ ਨੂੰ ਫੋਨ ਕਰਤਾ, ਦੀਦੀ ਨੂੰ ਅਸੀਂ ਫੋਨ ਵੈਸੇ ਕਰਤਾ ਭਾਈ।
ਦੀਦੀ ਨੂੰ ਫੋਨ ਦੀਦੀ ਛੇਤੀ ਬਾਹਰ ਆਉਂਦੀ ਕਿ ਨਹੀਂ?
ਹਾਂ, ਦੇਖਦੇ ਆਂ ਹੁਣ।
ਮੈਂ ਦੇਖਣਾ ਪੈਣਾ ਹੁਣ।
ਅੱਜ ਨਹੀਂ ਘੱਗਰੇ ਪਾ ਕੇ ਗਈਆਂ, ਲੋਕਾਂ ਨੇ ਇਹੋ ਜਿਹੀ ਰੇਲ ਬਣਾਈ ਘੱਗਰੇ ਛਡਾਤੇ। ਸੂਟ ਸੂਟ ਤਾਂ ਇਦਾਂ ਕਰਦੀਆਂ ਜਿਵੇਂ ਮਹੀਨੇ 'ਚ ਤਿੰਨ ਚਾਰ ਸੂਟ ਲੈਂਦੀਆਂ ਨੇ। ਮੁੱਛੜ ਪਿੱਛੇ ਜੇ ਕਹਿ ਰਿਹਾ ਸੀ ਤਿੰਨ ਚਾਰ ਸੂਟ ਸਵਾਏ ਆ, ਉਹਨਾਂ 'ਚੋਂ ਇੱਕ ਵੀ ਨਵਾਂ ਨਹੀਂ ਸੂਟ ਪਾ ਹੋਇਆ, ਦੋਨੇ ਸੂਟ ਪੁਰਾਣੇ ਪਾ ਕੇ ਆ ਗਈਆਂ। ਫੁਲਕਾਰੀਆਂ ਦੇਖੋ ਕਿਵੇਂ ਟੰਗੀਆਂ ਮੋਢਿਆਂ ਤੇ। ਦੀਦੀ ਨੂੰ ਫੋਨ ਕਰਤਾ, ਅਸੀਂ ਪਹੁੰਚ ਗਏ, ਤੇਲ ਚੋਲੋ ਆ ਕੇ। ਹੁਣ ਗੇਟ ਤੇ ਆਂਦੀ ਆ ਕਿ ਨਹੀਂ ਇਹ ਦੇਖਣਾ ਪੈਣਾ, ਇਦਾਂ ਕਹਿ।
ਆ ਗਈ, ਆ ਗਈ ਭਾਈ, ਦੀਦੀ ਆ ਗਈ।
ਆ ਜਾ ਭਾਈ, ਆ ਜਾ।
ਆ ਗਈ, ਇੱਥੇ ਕਿ ਲੰਘਿਆ ਹੀ ਆ। ਲੈ ਭਾਈ।
ਤਾਂ ਦਾਦਾ ਇੱਕ ਤੜਕੇ ਜੋ ਤੇਲ ਡੋਲ੍ਹ ਦੇਣਾ ਮਾੜਾ ਜਿਹਾ। ਕੋਈ ਨਾ।
ਕੋਈ ਨਾ, ਹੁਣ ਤੜਕਾ ਕਿਤੇ ਹੁਣ ਭਾਈਆਂ ਦੇ ਉੱਪਰ ਹੋ ਗਿਆ ਸੀ।
ਹਾਂ ਮੁੱਛੜਾ ਦੇਖ ਲਿਆ, ਦੀਦੀ ਤੇਰੀ ਆ ਗਈ ਕੌਲੀ ਚੱਕ ਕੇ, ਹੁਣ ਤੇਲ ਚੋ ਕੇ ਤੁਹਾਡਾ ਸਵਾਗਤ ਕਰੂਗੀ ਜਿੱਦਾਂ ਤੁਸੀਂ ਸਮਝਾਇਆ। ਐਵੇਂ ਕਿਵੇਂ ਲੰਘ ਜਾਏਗਾ ਅੰਦਰ ਬਿਨਾਂ ਤੇਲ ਚੋਏ? ਡੱਡ ਘਰੇ ਜਾ ਕੇ ਤੇਰੀ ਰੇਲ ਨਹੀਂ ਬਣਾਊ। ਤੇਲ ਚੋਇਆ ਨਹੀਂ ਸੀ, ਪਹਿਲਾਂ ਹੀ ਵੜ ਗਿਆ ਅੰਦਰ। ਹੁਣ ਫਾਇਦਾ ਦੇਖਦੀ ਆ, ਪਹਿਲਾਂ ਤਾਂ ਉਹਨੂੰ ਕਹਿਤਾ ਸੀ ਜਦ ਅਸੀਂ ਆਵਾਂਗੇ ਤੇਲ ਚੋਈਂ, ਜੇ ਉਹ ਘੱਟ ਪਾਉਂਦੀ ਫਿਰ ਤੁਸੀਂ ਕਹਿਣਾ ਸੀ ਘੱਟ ਪਾਇਆ। ਤੁਹਾਡੀ ਕੋਈ ਜ਼ਬਾਨ ਏ ਨਹੀਂ, ਜੇ ਤੜਕੇ ਜੋਗਾ ਰਖਾਣਾ ਸੀ ਫਿਰ ਨਾ ਕਹਿੰਦੇ। ਮੁੱਛੜ ਦੇਖੋ ਕਿਵੇਂ ਕਹਿ ਰਿਹਾ, ਤੜਕਾ ਭਾਈਆਂ ਨਾਲੋਂ ਉੱਪਰ ਹੋ ਗਿਆ।
ਤੁਹਾਨੂੰ ਪਤਾ ਤਾਂ ਅਸੀਂ ਆਉਣਾ, ਤੁਸੀਂ ਲਾਈਟ ਕਾਹਤੇ ਨਹੀਂ ਬਾਲੀ?
ਹਾਂ।
ਚਲੋ ਲਾਈਟ ਬਾਲੋ, ਤੁਹਾਨੂੰ ਪਤਾ ਨਹੀਂ ਸੀ ਡੱਡ ਨੇ ਆਣਾ ਏ, ਫਿਰ ਕਿਉਂ ਨਹੀਂ ਲਾਈਟ ਬਾਲੀ? ਉਹ ਵੀਡੀਓ ਬਣਾਉਂਦੀ ਆ, ਕਾਲੀ ਆ। ਲਾਈਟ ਬਾਲ ਕੇ ਫਿਲਟਰ ਲਾ ਕੇ ਤਾਂ ਮਾੜੀ ਮੋਟੀ ਗੋਰੀ ਦਿਖਦੀ ਆ। ਲਾਈਟ ਬਾਲ ਕੇ ਰੱਖਿਆ ਕਰੋ ਡੱਡ ਜਿਨ੍ਹਾਂ ਦੇ ਘਰ ਵੀ ਜਾਂਦੀ ਆ।
ਪੱਖਾ ਕੋਈ ਨਹੀਂ, ਲਾ ਲਓ, ਘੱਟ ਕਰ ਲਓ।
ਪਹਿਲਾਂ ਤੁਸੀਂ ਆਪਣੀ ਅਮਾਨਤ ਫੜੋ। ਅੱਛਾ ਜੀ।
ਨਹੀਂ ਭਾਈ, ਮੈਨੂੰ ਤਾਂ ਨਰਿੰਦਰ ਦੀ ਕੁੜੀ ਦਾ ਨਾਂ ਚੇਤੇ ਆ ਗਿਆ, ਕਹਿੰਦੀ ਅਮਾਨਤ ਫੜੋ।
ਨਹੀਂ, ਅਮਾਨਤ, ਅਮਾਨਤ।
ਮਠਿਆਈ ਦਾ ਡੱਬਾ।
ਹਾਂ।
ਠੀਕ ਹੈ। ਤੇ ਆਹ ਥੋੜਾ ਜਿਹਾ ਸ਼ਿੰਗਾਰ ਦਾ ਸਮਾਨ। ਇਹ ਵਿੱਚ ਰੱਖ ਦਿੱਤੀ ਸੂਟ।
ਆਪ ਤਾਂ ਗਰਮੀ 'ਚ ਮਰਦੇ ਆ, ਜਿਨ੍ਹਾਂ ਦੇ ਘਰੇ ਜਾਂਦੇ ਆ ਉਹਨਾਂ ਨੂੰ ਵੀ ਮਾਰਦੇ ਆ। ਮੁੱਛੜ ਕਹਿੰਦਾ ਪੱਖਾ ਲਾ ਲਓ ਪਰ ਘੱਟ ਕਰ ਲਓ। ਪਹਿਲਾਂ ਆਪਣੀ ਅਮਾਨਤ ਫੜੋ, ਵਲੋਗ ਬਣਾ ਦਿਓ ਉਹਦਾ, ਤਾਂ ਹੀ ਪਤਾ ਲੱਗੂ ਸੰਧਾਰਾ ਲੈ ਕੇ ਆਈ ਆ ਥੋੜਾ ਥੋੜਾ ਸਮਾਨ ਲੈ ਕੇ। ਜਾਣ ਸਾਰ ਵੀਡੀਓ ਬਣਾਉਣ ਲੱਗ ਜਾਂਦੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਮਿਲਦੇ ਵੀ ਨਹੀਂ, ਹਾਲ ਚਾਲ ਵੀ ਨਹੀਂ ਪੁੱਛਦੇ, ਪਹਿਲਾਂ ਆਪਣੇ ਵਲੋਗ ਬਣਾਉਣ ਦੀ ਪੈ ਜਾਂਦੀ ਆ।
ਭਾਜੀ ਨੂੰ ਪੱਗ ਦਿੱਤੀ ਅਸੀਂ, ਬਹੁਤ ਵਧੀਆ।
ਭਾਜੀ।
ਤੁਹਾਡਾ ਸੰਧਾਰਾ।
ਪੀਪਾ ਦੇਖ ਲਾ ਦੀ, ਸਪੈਸ਼ਲ ਲਿਆਂਦਾ ਸੀ।
ਬੜਾ ਵਧੀਆ ਏ।
ਅੱਛਾ ਹੀ ਇਹ ਮੋੜ ਦਿਓ ਪਰ।
ਦੂਜੇ ਦੇ ਘਰੇ ਜਾ ਕੇ ਤਾਂ ਹੌਲੀ ਬੋਲ ਪਿਆ ਕਰ, ਕਿਵੇਂ ਚੀਕਣ ਲੱਗੀ। ਅੱਜ ਕੱਲੀ ਫੇਰ ਪੱਗ ਲਿਆਤੀ, ਪੈਂਟ ਸ਼ਰਟ ਪਤਾ ਨਹੀਂ ਕਿਉਂ ਨਹੀਂ ਲਾਂਦੇ ਨਾਲ। ਇਹਨੂੰ ਕਿਸੇ ਦਾ ਕਮੈਂਟ ਆਇਆ ਸੀ ਆਹੀ ਵੀਡੀਓ ਤੇ, ਕਿਵੇਂ ਜਲੂਸ ਕੱਢਿਆ, ਉਹਨੂੰ ਨਾਲ ਦੀ ਨਾਲ ਰਿਪਲਾਈ ਕਰਤਾ ਇਹਨੇ। ਕੀ ਜਲੂਸ ਆ ਦੱਸੋ? ਇਹ ਜਲੂਸ ਹੀ ਆ, ਕਿਸੇ ਦੇ ਘਰੇ ਗਈਆਂ ਆਰਾਮ ਨਾਲ ਬੈਠ, ਨਾ ਤੈਨੂੰ ਬੋਲਣ ਦਾ ਪਤਾ ਨਾ ਬੈਠਣ ਦਾ ਪਤਾ, ਕਿਵੇਂ ਗਾਹ ਪਾਣ ਲੱਗੀ ਆ। ਇੱਦਾਂ ਕਹਿੰਦਾ ਸਪੈਸ਼ਲ ਮੰਗ ਕੇ ਲਿਆਂਦਾ ਏ, ਮੋੜ ਦਿਓ, ਇੱਕ ਜਗ੍ਹਾ ਹੋਰ ਵੀ ਲੈ ਕੇ ਜਾਣਾ ਏ।
ਅਸੀਂ ਵੀ ਟੋਰਾ ਕੱਢ ਕੇ ਆਈਆਂ ਹੋਈਆਂ।
ਮੈਂ ਤਾਂ ਨੂਰ ਚ ਰੁੱਝ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ।
ਚੱਲ ਕੋਈ ਨਾ, ਕੋਈ ਨਾ। ਹਾਂ।
ਇਹ ਪਹਿਲਾਂ ਇੱਕ ਵਾਰੀ ਮਾਸੀ ਪੀਪਾ ਸ਼ਿੰਗਾਰ ਕੇ ਲਿਆਏ ਕਰਦੇ ਤੇ, ਹਨਾ ਜੀ?
ਹਾਂ, ਹੋਰ ਕਿਆ।
ਭਾਈ ਚਾਦਰਾ ਲਾ ਕੇ ਆਉਂਦਾ ਹੁੰਦਾ ਤਾਂ।
ਚਾਦਰਾ ਮੇਰੇ ਰਿਵਾਜ ਹੁੰਦਾ ਤਾ।
ਹਾਂ, ਇਹਨਾਂ ਨੂੰ ਚਾਦਰਾ ਲੱਭਿਆ ਹੀ ਨਹੀਂ ਮਾਸੀ, ਕੀ ਕਰੀਏ?
ਇਹਨਾਂ ਨੇ ਤਾਂ ਚਾਦਰੇ ਦੀ ਉਹ ਕਸਰ ਰਹਿ ਗਈ ਜੀ ਬਸ।
ਤਾਂ ਪੁਰਾਣਾ ਰਿਵਾਜ ਸਾਰਾ ਹੀ ਹੈ।
ਇੱਕ ਹੈਗਾ ਤਾਂ ਚੂਹੇ ਨੂੰ ਟੁੱਕਤਾ।
ਹਾਂਜੀ ਹਾਂ।
ਇਹਨਾਂ ਦੀ ਟੌਰ ਕੀ ਆ, ਪੁਰਾਣੇ ਸੂਟ ਪਾਏ ਵੇ ਨੇ, ਜਿੱਦਾਂ ਦੀਆਂ ਪਹਿਲਾਂ ਲੱਗਦੀਆਂ ਉਦਾਂ ਦੀਆਂ ਹੁਣ ਲੱਗ ਰਹੀਆਂ। ਇਹ ਜਿਨ੍ਹਾਂ ਦੇ ਘਰੇ ਵੀ ਜਾਂਦੇ ਆ ਨਾ, ਉਹ ਇਹਨਾਂ ਨੂੰ ਪਹਿਲਾਂ ਹੀ ਕਹਿ ਦਿਆ ਕਰੋ ਅੱਜ ਬਹੁਤ ਟੌਰ ਕੱਢੀ ਆ, ਕਿਉਂਕਿ ਇਹਨੇ ਕਹਿ ਕੇ ਕਹਾਣਾ ਤਾਂ ਹੁੰਦਾ ਹੀ ਆ। ਦਾਂਦੋ ਨੂੰ ਦੇਖ ਲਓ, ਹੁਣ ਪੈਰੀ ਹੱਥ ਲਾ ਰਹੀ ਆ। ਤੂੰ ਨੂਰ 'ਚ ਨਹੀਂ ਉਲਝੀ, ਤੂੰ ਤਾਂ ਵੀਡੀਓ 'ਚ ਉਲਝ ਗਈ ਹੋਣੀ। ਇਹੋ ਜਿਹਾ ਵੀਡੀਓ 'ਚ ਉਲਝਦੀ ਆ, ਆਪਣੇ ਜਵਾਕਾਂ ਨੂੰ ਹੀ ਭੁੱਲ ਜਾਂਦੀ ਆ। ਪਹਿਲਾਂ ਸੁਣ ਤਾਂ ਲੈ ਕੀ ਕਿਹਾ ਇਹ, ਚਾਦਰਾ ਕਿਉਂ ਲਾਉਂਦੇ ਸੀ। ਉਸ ਟਾਈਮ ਚਾਦਰੇ ਦਾ ਰਿਵਾਜ ਸੀ ਤਾਂ ਸਾਰੇ ਚਾਦਰਾ ਲਾ ਕੇ ਆਉਂਦੇ ਸੀ। ਚਾਦਰਾ ਵੀ ਤਾਂ ਹੀ ਲੱਭੂ ਜੇ ਹੋਊਗਾ। ਉਸ ਦਿਨ ਕਹਿ ਰਹੀ ਸੀ ਚਾਦਰਾ ਚੂਹੇ ਨੇ ਟੁੱਕਤਾ, ਹੁਣ ਕਹਿੰਦੀ ਲੱਭਿਆ ਨਹੀਂ। ਤਾਂ ਹੀ ਤਾਂ ਕਹਿੰਦੇ ਆ ਜਿਹੜੀ ਗੱਲ ਚੱਲਦੀ ਹੁੰਦੀ ਹੈ ਨਾ, ਇਹ ਉਧਰ ਨੂੰ ਹੋ ਜਾਂਦੀ ਆ, ਦੋ ਗਲੀ ਆ।
ਪਿੰਡ ਨੂੰ ਲੰਘ ਕੇ, ਨਾਲੇ ਪਿੰਡ ਨੂੰ ਲੰਘ ਕੇ ਸਕੂਲ ਜਾਂਦਾ ਹੈ, ਫੇਰ ਵੀ ਨਹੀਂ ਕਦੇ ਕਹਿੰਦਾ ਵੀ ਮੈਂ ਨਾਨਕੇ ਘੁੰਮਿਆ ਵਾਂ।
ਚਲੋ, ਵਿਆਹ ਜੋਗਾ ਹੋ ਗਿਆ, ਕੁੜੀ ਲੱਭੀ ਏ ਹੁਣ।
ਹਾਂ, ਇਹਦਾ ਮੈਂ ਕਹਾ
ਦੀਦੀ ਟੈਨਸ਼ਨ ਫ੍ਰੀ ਹੋਊ ਮਾੜੇ ਮੋਟੇ ਕੰਮ ਤੇ।
ਉਹ ਨਾਨਕੇ ਤਾਂ ਨਹੀਂ ਜਾਂਦਾ, ਨਾਨਕਿਆਂ ਵਰਗਾ ਥੋੜੀ ਹੋਣਾ। ਤੁਸੀਂ ਤਾਂ ਡੱਡ ਪਿੱਛੇ ਲੱਗ ਕੇ ਹੋ ਗਏ ਉਹਦੇ ਵਰਗੇ, ਉਹਨੇ ਥੋੜੀ ਹੋਣਾ। ਡੱਡ ਆਪਣੇ ਨਣਦਾਂ ਦੇ ਜਵਾਕਾਂ ਦਾ ਵਿਆਹ ਕਰਨ ਨੂੰ ਹੀ ਕਹਿੰਦੀ ਰਹਿੰਦੀ ਆ। ਇਹ ਜਿੱਥੇ ਵੀ ਜਾਂਦੀ ਆ ਬੇਕਾਰ ਜੀਆਂ ਗੱਲਾਂ ਕਰਦੀ ਰਹਿੰਦੀ ਆ। ਨਾਲੇ ਇਹਨੂੰ ਇਹ ਵੀ ਨਹੀਂ ਪਤਾ ਕਿਹੜਾ ਵੱਡਾ ਏ ਕਿਹੜਾ ਛੋਟਾ ਏ, ਫਿਰ ਵੀ ਕਹਿ ਦਿੰਦੀ ਆ। ਹੁਣ ਵੀ ਤਾਂ ਚੁੱਪ ਕਰੀ ਆ ਜਦ ਸੱਸ ਨੇ ਕਿਹਾ ਪਹਿਲਾਂ ਵੱਡੇ ਦਾ ਕਰਨਾ ਏ।
ਨਾ ਤੁਸੀਂ ਐਂ ਦੱਸੋ ਤੁਹਾਨੂੰ ਕਿਹੋ ਜਿਹਾ ਲੱਗਿਆ? ਅਸੀਂ ਸੱਜ ਧੱਜ ਕੇ ਆਏ, ਐਨ ਉਹ ਕਰਕੇ ਆਏ,
ਵਧੀਆ ਲੱਗਿਆ।
ਹਲੇ ਆਹ ਬੰਦਾ ਸਾਨੂੰ ਧੋਖਾ ਦੇ ਦੂ। ਇਹ ਕੱਲ ਨੂੰ ਪਤਾ ਨਹੀਂ ਜਾਣਾ।
ਉਹ ਫੇਰ ਇੱਕ ਹੀ ਠੀਕ ਆ ਬਾਈ, ਮੈਂ ਕਿਹਾ ਬੰਦਾ
ਹੁਣ ਅਸੀਂ ਧੱਕੇ ਨਾਲ ਬਸ ਇੱਕ ਰੱਜੀ ਦੀਦੀ ਕੋਲ ਲੈ ਕੇ ਜਾਣੀ ਤਿਆਰ ਕਰਕੇ।
ਬੰਦਾ ਕੰਫਰਟੇਬਲ ਜਿਹਾ ਰਹਿੰਦਾ ਹੈ ਨਾ।
ਡੱਡ ਜੇ ਤੂੰ ਪੁੱਛਣਾ ਹੁੰਦਾ ਨਾ, ਤੂੰ ਉਹਨਾਂ ਨੂੰ ਪੁੱਛਿਆ ਕਰ ਜਿਹੜੇ ਤੈਨੂੰ ਦੇਖਦੇ ਆ, ਉਹ ਤੈਨੂੰ ਦੱਸਣਗੇ ਸੱਚ। ਰਿਸ਼ਤੇਦਾਰ ਤਾਂ ਤੇਰੇ ਝੂਠ ਹੀ ਕਹਿ ਦਿੰਦੇ ਆ। ਮੁੱਛੜ ਅੱਜ ਪੀਪਾ ਵੀ ਨਹੀਂ ਚੱਕ ਕੇ ਲੈ ਕੇ ਗਿਆ, ਪਤਾ ਨਹੀਂ ਕੀ ਹੋ ਗਿਆ। ਡੱਡ ਹੁਣ ਲੋਕਾਂ ਦੀ ਗੱਲ ਛੇਤੀ ਉਹ ਦਿਲ ਤੇ ਲਾਉਣ ਲੱਗ ਗਈ, ਪਹਿਲਾਂ ਨਹੀਂ ਸੀ ਇੰਨੀ ਛੇਤੀ ਲਾਂਦੀ। ਮੁੱਛੜਾ ਨਾ ਧੋਖਾ ਕਰਿਆ ਕਰ, ਉਹਨਾਂ ਨੇ ਇੰਨੇ ਦਿਨ ਤੋਂ ਪਲਾਨ ਕੀਤਾ ਹੁੰਦਾ, ਤੂੰ ਸਾਰੇ ਪਲਾਨ ਤੇ ਪਾਣੀ ਪਾ ਦੇਣਾ। ਡੱਡ ਹਾਂ ਧੱਕੇ ਨਾਲ ਤਿਆਰ ਕਰਕੇ ਲੈ ਕੇ ਜਾਈਂ ਰੱਜੀ ਦੀਦੀ ਕੋਲ, ਨਾਲੇ ਤੂੰ ਵੀ ਘੱਗਰਾ ਪਾ ਕੇ ਜਾਈਂ, ਅੱਜ ਸਵਾਦ ਨਹੀਂ ਆਇਆ ਇੰਨਾ।
ਜੀ ਗਰਮੀ ਸਾਨੂੰ ਵੀ ਆਉਂਦੀ ਆ, ਅਸੀਂ ਪਰ ਦੀਦੀ ਦੀ ਖੁਸ਼ੀ ਦੇਖਦੇ ਆ, ਤੁਸੀਂ ਨਾ ਦੇਖੋ।
ਨਹੀਂ, ਕਿਸੇ ਕਿਸੇ ਨੂੰ ਜ਼ਿਆਦਾ ਗਰਮੀ ਆਉਂਦੀ ਹੋਊ, ਪਸੀਨਾ ਜ਼ਿਆਦਾ ਆਉਂਦਾ ਕਿ।
ਤੁਹਾਨੂੰ ਇੰਨੀ ਨਹੀਂ ਨਾ ਆਉਂਦੀ, ਜੇ ਤੁਹਾਨੂੰ ਜ਼ਿਆਦਾ ਆਵੇ ਤੁਹਾਡੀ ਕੁੰਡੀ ਨਾ ਚੋਲ ਜਵੇ, ਜਿਹੜੀ ਕੁੰਡੀ ਹੋਈ।
ਨਹੀਂ ਨੰਗੇ ਦੀਦੀ
ਅੱਜ ਹੀ ਮੇਕਅਪ ਫਿਕਸਾ ਮਾਰਿਆ ਵਾ ਐ ਨਹੀਂ ਪੁੱਟੀ ਨੂੰ ਰੋਕਣੇ ਵਾਸਤੇ ਬਹੁਤ ਚੀਜ਼ਾਂ ਹੁੰਦੀਆਂ।
ਤੂੰ ਵੀ ਕਿਹੜਾ ਦੀਦੀ ਦੀ ਖੁਸ਼ੀ ਦੇਖਦੀ ਆ, ਤੂੰ ਤਾਂ ਆਪਣਾ ਫਾਇਦਾ ਦੇਖਦੀ ਆ। ਤੇਰੀ ਦੀਦੀ ਨੇ ਥੋੜੀ ਕਿਹਾ ਸੀ ਜਾਂ ਸੰਧਾਰਾ ਦੇਣ ਆਣਾ, ਪੀਪਾ ਸਜਾ ਕੇ ਲੈ ਕੇ ਆਇਓ, ਨਾਲੇ ਘੱਗਰੇ ਪਾ ਕੇ ਆਇਓ। ਉਹ ਤਾਂ ਤੂੰ ਆਪਣਾ ਫਾਇਦਾ ਦੇਖਿਆ, ਨਾਲੇ ਸਾਡਾ ਵਲੋਗ ਬਣ ਜੂ। ਲੋਕ ਇੱਦਾਂ ਤਾਂ ਦੇਖਦੇ ਨਹੀਂ ਹੈਗੇ ਜਦ ਤੱਕ ਅਸੀਂ ਜਲੂਸ ਨਹੀਂ ਕੱਢਦੇ, ਹਰਕਤਾਂ ਨਹੀਂ ਕਰਦੇ। ਡੱਡ ਮੁੱਛੜ ਨੇ ਸਾਚੇ ਬੋਲਿਆ, ਫਿਰ ਦੀਦੀ ਕੀ ਦੇਖ ਲੈ ਦਾਂਦੋ, ਬਹਿ ਜਾ ਚੁੱਪ ਕਰਕੇ। ਪੁੱਟੀ ਨੂੰ ਰੋਕਣ ਲਈ ਬਹੁਤ ਚੀਜ਼ਾਂ ਹੁੰਦੀਆਂ।
ਇਹ ਮੁੱਛਾਂ ਕਰਾਉਂਦੇ ਨੂੰ ਪੁੱਟੀ ਲਵਾਉਂਦੇ ਆ ਤੁਸੀਂ। ਅੱਗੇ ਮੈਂ ਤਾਂ ਸੁਣ ਸ਼ਲੋਕ।
ਉਹ ਤਾਂ ਫਿਰ ਤਾਰ ਵੀ ਇਹਦੇ ਨੇ।
ਤਾਰ ਦੀ ਅਸੀਂ ਵੀ ਕਿਹੜੀ ਸਾਰਾ ਦਿਨ ਲੱਗ ਗਏ, ਅਸੀਂ ਵੀ ਤਾਰ ਨਹੀਂ ਜਾ ਕੇ।
ਸਲੇ ਦੋਨੇ ਪਾਗਲ ਕਿਵੇਂ ਬੋਲਣ ਲੱਗੀ ਆ ਇੱਕ ਦੂਜੇ ਨੂੰ। ਤੂੰ ਆਪਣੀ ਭੈਣ ਦੇ ਘਰੇ ਗਿਆ, ਜਾ ਕੇ ਆਪਣੇ ਜੀਜੇ ਕੋਲ ਬੈਠ, ਜਨਾਨੀਆਂ 'ਚ ਵੜ ਕੇ ਬੈਠਾ ਗੱਭੇ। ਮੁੱਛੜਾ, ਜਿਹੜੀ ਤੇਰੀ ਭੈਣ ਦੀ ਸੱਸ ਆ, ਉਹ ਵੀ ਕੀ ਕਹਿੰਦੀ ਹੋਣੀ, ਕਿੱਥੋਂ ਆ ਗਏ ਇਹ ਪਾਗਲ, ਕਿਵੇਂ ਲੱਗਿਆ ਰੋਲਾ ਪਾਣ। ਅਸ ਤਾਂ ਡੱਡ ਵੀ ਬੋਲੀ ਸੁਣਾ ਤੇ ਸ਼ਲੋਕ, ਖੋਲਤਾ ਭੇਤ ਮੁਲਤਾਨੀ ਮਿੱਟੀ ਦਾ।
ਕੌਣ ਜਿੱਤ ਸਕਦਾ ਇਹਨਾਂ ਦੀ?
ਘਰ ਦਾ ਨਹੀਂ।
ਆਓ ਭਾਈ।
ਡੱਡ, ਇਹ ਤਾਂ ਭੁੱਲ ਜਾ, ਇਦਾਂ ਨਾ ਕਿਹਾ ਕਰ ਕੌਣ ਜਿੱਤ ਸਕਦਾ ਇਹਨਾਂ ਤੇ। ਤੇਰੀ ਮੰਮੀ ਵੀ ਇਦਾਂ ਹੀ ਕਹਿੰਦੀ ਆ ਭੌਂਕੇ ਬਾਰੇ। ਦੁਨੀਆ ਪਰੇ ਤੋਂ ਪਰੇ ਪਈ ਆ, ਇਹ ਤਾਂ ਜ਼ੀਰੋ ਆ ਉਹਨਾਂ ਦੇ ਸਾਹਮਣੇ ਦੋਨੋਂ। ਡੱਡ ਨੇ ਇਸ਼ਾਰਾ ਦੇਖਿਆ ਕਿਵੇਂ ਮਾਰਿਆ, ਨਾਲ ਦੀ ਨਾਲੇ ਦਾਂਦੋ ਚੁੱਪ, ਕੈਮਰਾ ਬੰਦ।
ਇਹ ਤਾਂ ਵੈਸੇ ਖੇਚਲ ਸੀ ਜ਼ਿਆਦਾ ਹੀ ਖੱਟ ਲਈ ਤੁਸੀਂ।
ਹੋਰ ਮੈਂ ਸਮੋਸੇ ਖਾ ਲੈਣੇ ਤੇ।
ਹੋਰ ਚਾਹ ਪੀ ਲੈਣੀ ਦੀ ਗੱਲ, ਨਮਕੀਨ ਖਾ ਲੈਣੀ ਸੀ, ਬਥੇਰਾ ਦਾ ਬਸ।
ਬਾਹਰ ਕੇ ਫੁਲਕੇ ਕੜੀ ਚੌਲ ਬਣਾ ਲੈਣੇ ਤੇ।
ਕੜੀ ਚੌਲ ਦੱਸ ਤੈਨੂੰ ਕੜੀ ਚੌਲਾਂ ਦੇ ਇਲਾਵਾ।
ਨਹੀਂ ਨਹੀਂ, ਅੰਨੇ ਖੇਚਲ ਕਰੂ ਕਰਦੀ, ਹਲਕੇ ਫੁਲਕੇ ਕੜੀ ਚੌਲ ਬਣਾ ਲੈਣੇ।
ਇਹਨਾਂ ਦਾ ਇਹ ਵੀ ਨਹੀਂ ਪਤਾ ਸਮੋਸੇ ਵੀ ਕਹਿ ਕੇ ਮੰਗਵਾ ਲਏ ਹੁਣ, ਜਿਹੜਾ ਹੁਣ ਇਦਾਂ ਕਹੀ ਜਾਂਦੇ ਆ। ਕਹਿੰਦਾ ਇੰਨੀ ਖੇਚਲਾ ਕਿਉਂ ਕਰਨੀ ਸੀ, ਚਾਹ ਨਾਲ ਨਮਕੀਨ ਖਾ ਲੈਣੀ ਸੀ। ਇਦਾਂ ਪਤਾ ਕਿਉਂ ਕਹਿ ਰਿਹਾ ਇਹ? ਆਪ ਤਾਂ ਕੁਝ ਖਵਾਉਂਦੇ ਨਹੀਂ ਜਦ ਉਹ ਆਂਦੇ ਆ। ਹੁਣ ਉਹਨਾਂ ਨੇ ਖਵਾ ਕੇ ਸ਼ਰਮਿੰਦਾ ਕਰਤੇ, ਦੇਖਦੇ ਆ ਹੁਣ ਆਪਣੀ ਵਾਰੀ ਖਵਾਣਗੇ ਕਿ ਨਹੀਂ। ਡੱਡ, ਕੜੀ ਚੌਲ ਤੋਂ ਇਲਾਵਾ ਹੋਰ ਵੀ ਕੁਝ ਖਾ ਲਿਆ ਕਰ, ਬਥੇਰਾ ਕੁਛ ਆ। ਹਰ ਇੱਕ ਕਿਸੇ ਦੇ ਘਰੇ ਜਾ ਕੇ ਕੜੀ ਚੌਲ ਕੜੀ ਚੌਲ ਕਰਦੀ ਰਹਿੰਦੀ ਆ।
ਆਹ ਪਲੇਟਾਂ ਵੀ ਸੋਹਣੀਆਂ ਏ ਹਨਾ। ਆਹ ਮੰਮੀ, ਇੱਕ ਵਾਰ ਇੱਕ ਜਿੱਦਾਂ ਹੁਣ ਏਦਾਂ ਆਪਾਂ ਇਕੱਲੇ ਇਕੱਲੇ ਨੇ ਖਾਣਾ, ਪਲੇਟਾਂ ਵਧੀਆ ਏ ਇਕੱਲੇ ਇਕੱਲੇ ਵਾਸਤੇ। ਠੀਕ ਆ, ਵਧੀਆ ਗੱਲ ਆ।
ਇਹਦੇ ਪੁੱਛ ਲੈ ਮੇਰੀ ਕੁੜੀ ਤੇ ਲਿਆਂਦੀ ਹੈ।
ਦੀ ਕਿੱਥੇ ਲਿਆਂਦੀਆਂ ਪਲੇਟਾਂ?
ਰਵਿੰਦਰ ਨੇ ਪਰ ਲੈ ਕੇ ਨਹੀਂ ਆਉਣੀ ਆ।
ਹੈ?
ਰੋਪੜ ਤੇ।
ਪਹਿਲਾਂ ਇਹ ਆਦਤ ਡੱਡ ਦੀ ਸੀ, ਜਦ ਕਿਸੇ ਦੇ ਘਰੇ ਜਾਂਦੇ ਸੀ ਉਹ ਖਾਣ ਨੂੰ ਪਾ ਕੇ ਦਿੰਦੇ ਸੀ, ਨਾਲ ਦੀ ਨਾਲੇ ਕਹਿਣ ਲੱਗ ਜਾਂਦੀ ਸੀ ਹਾਏ ਕਿੰਨਾ ਸੋਹਣਾ ਏ। ਹੁਣ ਡੱਡ ਹਟੀ, ਮੁੱਛੜ ਲੱਗ ਗਿਆ, ਕਿਵੇਂ ਕਰ ਰਿਹਾ ਇਹ, ਪਲੇਟਾਂ ਕਿੰਨੀਆਂ ਸੋਹਣੀਆਂ ਏ ਮੰਮੀ। ਉਹਦੀ ਮੰਮੀ ਨੇ ਕਿਹਾ ਦੀਦੀ ਨੂੰ ਪੁੱਛ ਲੈ ਕਿੱਥੋਂ ਲਿਆਂਦੀਆਂ ਨੇ ਪਲੇਟਾਂ। ਮੁੱਛੜ ਨਾਲ ਦੀ ਨਾਲੇ ਪੁੱਛਣ ਲੱਗ ਗਿਆ, ਦੀਦੀ ਕਿੱਥੋਂ ਲਿਆਂਦੀਆਂ ਪਲੇਟਾਂ? ਰੋਪੜ ਤੋਂ।
ਅੱਛਾ, ਹੁਣ ਸ਼ਿੰਗਾਰ ਕਰਕੇ ਵੀ ਜਾਣਾ ਹੈ?
ਤਿਆਰ ਕਰਕੇ ਜਾ।
ਯਾਨੀ ਥੋੜਾ ਜਿਹਾ ਸ਼ਗਨ ਕਰ ਦੇਣਾ।
ਹੋਰ ਕੀ ਆਹੀ ਆਉਂਦੀ ਨਾ ਨਾ ਛੋਟਾ ਹੀ ਆ, ਛੋਟਾ ਹੀ ਆ ਨਾਮ।
ਦੇਖ ਲੈ ਦੀਦੀ, ਤਿੰਨ ਪਾਰਲਰ ਆ, ਉਹ ਦੇਖੀ ਕਿੱਥੇ ਲਾਤੀ ਬੁੱਢੀ।
ਸ਼ਿੰਗਾਰ ਤਾਂ ਕਰਕੇ ਹੀ ਜਾਣਗੀਆਂ, ਤੈਨੂੰ ਕਿਹੜਾ ਪਤਾ ਨਹੀਂ, ਤਾਂ ਹੀ 25-30 ਮਿੰਟ ਦਾ ਵਲੋਗ ਬਣੂ। ਇੱਦਾਂ ਪਹਿਲਾਂ ਕੌਣ ਕਰਦਾ ਹੁੰਦਾ ਸੀ ਜਿਵੇਂ ਇਹ ਡਰਾਮੇ ਲੱਗੀਆਂ ਕਰਨ? ਤਿਆਰ ਤਾਂ ਉਹਨੂੰ ਇੱਦਾਂ ਕਰ ਰਹੀਆਂ ਜਿਵੇਂ ਉਹਨੂੰ ਸ਼ਗਨ ਪੈਣਾ ਹੁੰਦਾ। ਡੱਡ ਨੇ ਜਾਣ ਕੇ ਉੱਥੇ ਬਿੰਦੀ ਲਾਈ ਆ, ਸਾਹਮਣੇ ਬਹਿ ਕੇ ਵੀ ਨਹੀਂ ਦਿਖਦਾ ਡੰਗਰ ਨੂੰ, ਮਜ਼ਾਕ ਬਣਾਤਾ ਉਹਦਾ ਵੀ।
ਮੰਮੀ ਨੂੰ ਫੜਾ ਦੋ, ਜ਼ਿਆਦਾ ਐਕਸਪੀਰੀਅੰਸ ਉੱਧਰ। ਹੋਰ ਕੀ?
ਬਹੁਤ ਚੂੜੀਆਂ ਪਾ ਕੇ ਆ, ਇੰਨੀਆਂ ਥੋੜਾ ਪਾਈ ਦੀਆਂ ਇਕੱਠੀਆਂ।
ਤਿੰਨ ਚਾਰ, ਤਿੰਨ ਕੁ ਭਾਈ।
ਹੌਲੀ ਹੌਲੀ ਦੋ ਦੋ ਖਿਸਕਾਈ ਜਾਵਾਂਗੇ। ਮੈਂ ਵੀ ਸਿੱਖ ਲਵਾਂ।
ਲੱਗਦਾ।
ਆ ਜਾ, ਆ ਜਾ, ਆ ਜਾ।
ਹੋਰ ਕੀ?
ਆ ਮੱਝ ਨੂੰ ਪਾਣੀ ਪਿਲਾਉਣੇ ਵਾਲਾ ਕੰਮ।
ਆ ਪਹਿਲੇ ਤੁਰੂ ਤੁਰੂ ਤੁਰੂ।
ਬਸ ਪੈ ਗਈ।
ਦੰਦੋ ਦੇ ਕੰਮ ਦੇਖ ਲਓ, 6-7 ਚੂੜੀਆਂ ਇਕੱਠੀਆਂ ਹੀ ਚਾੜਤੀਆਂ। ਮੁੱਛੜਾ, ਆਂਟੀ ਨੂੰ ਜ਼ਿਆਦਾ ਐਕਸਪੀਰੀਅੰਸ ਕਿਵੇਂ ਆ? ਪਹਿਲਾਂ ਚੂੜੀਆਂ ਵੇਚਣ ਜਾਂਦੀ ਸੀ। ਆਂਟੀ, ਜੇ ਇੰਨੀਆਂ ਚੂੜੀਆਂ ਇਕੱਠੀਆਂ ਨਹੀਂ ਪਾਈ ਦੀਆਂ, ਫਿਰ ਤੂੰ ਵੀ ਇੱਕ ਦੋ ਕਰਕੇ ਪਾਉਣ ਦੀ, ਤੂੰ ਵੀ ਇਕੱਠੀਆਂ ਚੜਾਉਣ ਲੱਗੀ ਵੀ ਆ। ਡੱਡ, ਇਹਦਾ ਮਤਲਬ ਕੀ ਸਮਝੀਏ? ਤੂੰ ਕਿਹਨੂੰ ਕਰ ਰਹੀ ਆ? ਚੂੜੀਆਂ ਤੇਰੀ ਸੱਸ ਪਾ ਰਹੀ ਆ ਤੇਰੀ ਨਣਦ ਦੇ। ਹਰਕਤਾਂ ਤੁਸੀਂ ਪਹਿਲਾਂ ਆਪ ਕਰਦੇ ਹੋ, ਫਿਰ ਕਹਿੰਦੇ ਹੋ ਸਾਨੂੰ ਗਲਤ ਬੋਲਦੇ ਆ। ਹੁਣ ਤੇਰੇ ਸਾਹਮਣੇ ਕੋਈ ਮੱਝ ਕੁੱਤਾ ਤਾਂ ਹੈ ਨਹੀਂ ਜਿਹੜਾ ਤੂੰ ਇੱਦਾਂ ਕਰਕੇ ਦਿਖਾ ਰਹੀ ਆ।
ਨਹੁੰ ਪਾਲਿਸ਼ ਲੱਗ ਗਈ ਹੈ।
ਨਹੁੰ ਪਾਲਸ਼ ਨਹੀਂ ਹੁੰਦੀ ਹੈਗੀ, ਨੇਲ ਪੇਂਟ ਹੁੰਦੀ ਹੈ।
ਨੇਲ ਪਾਲਿਸ਼ ਹੈ।
ਫਿਰ ਪਹਿਲਾਂ ਪਹਿਲਾਂ ਨੌ ਪਾਸੇ ਕਹਿੰਦੇ ਨੇ।
ਹੋਰ ਦੇਖ
ਹਾਂ।
ਮੇਰੀ ਗੱਲ ਸੁਣਾ।
ਲਓ, ਮਾੜਾ ਮੋਟਾ ਦੇਖ ਲਓ। ਮੰਮੀ ਨੇ ਕਹਿਤਾ ਨਾ ਪੁਰਾਣੇ ਨਹੁੰ ਪਾਲਸ਼ ਕਹਿੰਦੇ ਹੁੰਦੇ ਤੇ।
ਮੇਰੇ ਹੱਕ 'ਚ ਬੋਲੀ ਮਾਤਾ।
ਜਦ ਤੱਕ ਪੁਰਾਣਾ ਪੁਰਾਣਾ ਰਿਵਾਜ ਕੱਢਿਆ ਏ, ਫਿਰ ਉਹ ਪੁਰਾਣੇ ਰਿਵਾਜ ਵਿੱਚ ਬੋਲਣਾ ਨੇ।
ਹਾਂ।
ਡੱਡ, ਪਹਿਲਾਂ ਧਿਆਨ ਨਾਲ ਸੁਣਿਆ ਕਰ, ਫਿਰ ਬੋਲਿਆ ਕਰ। ਸੁਣ ਤਾਂ ਲੈਂਦੀ ਉਹਨੇ ਕੀ ਕਿਹਾ ਹੈ, ਪਹਿਲਾਂ ਹੀ ਲੱਗੀ ਬੋਲਣ। ਆਂਟੀ, ਕਿਹੜਾ ਪੁਰਾਣਾ ਰਿਵਾਜ ਕੱਢਿਆ ਏ? ਤੁਹਾਨੂੰ ਇੰਨੇ ਦਿਨ ਹੋ ਗਏ ਪੁਰਾਣਾ ਰਿਵਾਜ ਪੁਰਾਣਾ ਰਿਵਾਜ ਕਰਦੇ ਨੂੰ। ਤੁਸੀਂ ਤਾਂ ਫਿਰ ਵੀ ਕੁਝ ਵਧੀਆ ਨਹੀਂ ਕੀਤਾ, ਦਿਖਾਣ ਵਾਲੇ ਨੇ ਤਾਂ ਬਹੁਤ ਪਹਿਲਾਂ ਦਿਖਾਤਾ, ਤੁਸੀਂ ਅੱਜ ਦਿਖਾ ਰਹੇ ਹੋ ਜਿਹੜਾ। ਡੱਡ, ਪਿੱਛੇ ਲੱਗ ਕੇ ਬੋਲਦੇ ਰਹਿੰਦੇ ਹੋ, ਆਪਣੇ ਦਿਮਾਗ ਨਾਲ ਚੱਲਿਆ ਕਰੋ, ਇਹ ਤਾਂ ਪਾਗਲ ਆ।
ਚਲ ਸੁਰਖੀ ਤਾਂ ਲਾਈ ਵੀ ਉਹਦੀ ਨੇ। ਸੁਰਖੀ।
ਹਾਂ, ਉਹ ਵੀ ਫਿਰ ਸੁਰਖੀ।
ਹਾਂ ਮਾਸੀ, ਗਾਹਾਂ ਗਾਹਾਂ ਬਸ ਉਹੀਓ ਛੋਛੇ ਬਾਜ਼ੀਆਂ।
ਹਾਂ, ਉਹ ਹੀ ਹੈ ਕਿਆ ਮਤਲਬ।
ਲਿਪਸਟਿਕ ਵੀ ਉਹਨੂੰ ਹੀ ਕਹਿੰਦੇ, ਸੁਰਖੀ ਵੀ ਉਹਨੂੰ ਹੀ ਕਹਿੰਦੇ, ਸਮਝ ਆਉਣੀ ਚਾਹੀਦੀ
ਹੈ ਤਾਂ ਇੱਕੋ ਚੀਜ਼ ਹੈ।
ਨਹੀਂ, ਕਹਿਣਾ ਕਿਆ ਚਾਹੁੰਦੇ ਹੋ ਤੁਸੀਂ
ਬਸ।
ਲੈ ਭਾਈ।
ਸ਼ੋਸ਼ੇਬਾਜ਼ੀਆਂ?
ਛੋਛੇ ਬਾਜ਼ੀ।
ਡੱਡ, ਤੂੰ ਵੀ ਤਾਂ ਹੁਣ ਸੁਰਖੀ ਓ ਕਹਿ ਰਹੀ ਆ। ਜਿੰਨਾ ਮਰਜ਼ੀ ਦਿਖਾਵਾ ਕਰ ਲੋ, ਬੰਦੇ ਦੀ ਜਿਹੜੀ ਅਸਲ ਬੋਲ ਬਾਣੀ ਹੁੰਦੀ ਆ ਨਾ, ਕਿਵੇਂ ਰਹਿਣਾ ਸਹਿਣਾ, ਉਹ ਇੱਕ ਨਾ ਇੱਕ ਦਿਨ ਬਾਹਰ ਆਏ ਜਾਂਦਾ। ਮੁੱਛੜਾ ਸਭ ਤੋਂ ਵੱਧ ਤਾਂ ਸ਼ੋਸ਼ੇਬਾਜ਼ੀਆਂ ਤੇਰੇ ਵਾਲੀ ਕਰਦੀ ਆ, ਦੇਖ ਲੈ ਉਹਨੂੰ ਕਿੰਨਾ ਦੁੱਖ ਲੱਗਿਆ, ਕਿਵੇਂ ਕਹਿ ਰਹੀ ਆ।
ਕੰਨ ਦੇ ਲੋਕਾਂ ਦਾ।
ਉਹ ਚੱਲ ਬਸ, ਕੋਈ ਗੱਲ ਨਹੀਂ।
ਚਲੋ ਠੀਕ ਆ ਜੀ, ਹੁਣ ਅਗਲੇ ਵਲੌਗ 'ਚ ਮਿਲਦੇ ਆ। ਏਦਾਂ ਹੀ ਰੌਣਕਾਂ ਸ਼ੌਣਕਾਂ ਲੱਗਦੀਆਂ ਰਹਿਣਗੀਆਂ, ਮੇਲੇ ਲੱਗਦੇ ਰਹਿਣਗੇ, ਸੋ ਤੀਆਂ ਪਈ ਮਨਾਉਂਦੇ ਰਹਿਣਗੇ ਸਾਰੇ ਜਾਣੇ। ਅਸੀਂ ਵੀ ਦੀਦੀ ਹੁਣ ਆਪਾਂ ਤੀਆਂ ਮਨਾਉਣੀਆਂ ਥੋੜੇ ਟਾਈਮ ਤੱਕ। ਹੁਣ ਇਹ ਨਾ ਹੋਵੇ ਵੀ ਮੈਂ ਬੀਜੀ ਚੱਲਦੀ ਹਾਂ।
ਡੱਡ, ਤੈਨੂੰ ਇੰਨੇ ਵਾਰ ਕਹਿਤਾ ਜੀਭ ਬਾਹਰ ਕੱਢ ਕੇ ਨਾ ਹੱਸਿਆ ਕਰ, ਇੰਨੀ ਗੰਦੀ ਲੱਗਦੀ ਆ ਨਾ, ਬਹੁਤ ਗੁੱਸਾ ਆਉਂਦਾ ਜਦ ਇਦਾਂ ਕਰਦੀ ਆ। ਇਹਨੂੰ ਰੌਣਕਾਂ ਸ਼ੌਣਕਾਂ ਨਹੀਂ ਕਹਿੰਦੇ, ਤੁਸੀਂ ਤਾਂ ਇੱਕ ਦੂਜੇ ਦੀ ਕੁੱਤੇ ਖਾਣੀ ਕਰਦੇ ਹੋ। ਮੁੱਛੜ ਤਾਂ ਕਹਿ ਰਿਹਾ ਸੀ ਅਸੀਂ ਤੀਆਂ ਤਾਂ ਨਹੀਂ ਮਨਾਉਣੀਆਂ, ਸਾਡੇ ਪਿੰਡ ਕਿਸੇ ਦੀ ਡੈਥ ਹੋ ਗਈ ਆ, ਤੂੰ ਫੇਰ ਕਹਿਣ ਲੱਗੀ ਵੀ ਆਪਣੀ ਦੀਦੀ ਨੂੰ ਤੀਆਂ ਤੇ ਆ ਜਿਓ। ਜੇ ਤੁਹਾਡੇ ਪਿੰਡ ਕਿਸੇ ਦੀ ਡੈਥ ਹੋ ਗਈ ਆ, ਫਿਰ ਤੀਆਂ ਨਾ ਮਨਾਓ, ਸਾਲ ਛੱਡ ਦੋ। ਦੁੱਖ ਵੀ ਸਮਝਿਆ ਕਰ ਆਪਣੇ ਪਿੰਡ ਵਾਲਿਆਂ ਦੇ, ਰਿਸ਼ਤੇਦਾਰਾਂ ਦਾ। ਸਾਰਾ ਕੁਝ ਪੈਸਾ ਹੀ ਨਹੀਂ ਹੁੰਦਾ, ਵਲੋਗ ਬਣਾਉਣਾ ਜ਼ਰੂਰੀ ਨਹੀਂ ਹੁੰਦਾ। ਜੇ ਇੱਕ ਵਲੋਗ ਛੱਡ ਦੋਗੇ ਕੋਈ ਫਰਕ ਨਹੀਂ ਪੈਣ ਲੱਗਿਆ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, like, share, comment ਕਰਨਾ ਨਾ ਭੁੱਲਿਓ।